ਹੁਣ ਦੇਖ, ਮੈਨੂੰ ਨਹੀਂ ਲੱਗਦਾ ਕਿ Shammi ਆਏਗੀ ਵਾਪਸ। ਤੈਨੂੰ ਵੀ ਪਤਾ ਵਾ ਕਿ ਮੈਂ ਬੋਲਿਆ ਨਹੀਂ ਆ, ਪਰ ਮੈਨੂੰ ਸਭ ਪਤਾ ਲੱਗ ਗਿਆ ਵਾ ਕਿ ਮਾਤਾ ਨੇ ਫੋਨ ਕੀ ਕੀਤਾ ਵਾ। ਠੀਕ ਆ? ਤੇ ਜੇਕਰ ਖੁਦਾ ਨਾ ਖਾਸਤਾ ਉਧਰੋਂ ਵੀ ਉਹੋ ਜਿਹੇ ਰਿਪਲਾਈ ਆਣੇ ਸਟਾਰਟ ਹੋਣੇ ਜੇ ਜੇ ਕਿ ਇੱਧਰ ਉਧਰ ਜਾਂਦੇ ਆ।
ਨਹੀਂ ਨਹੀਂ।
ਠੀਕ ਆ? ਕਲੇਸ਼ ਵਧਣਾ ਘਟਣਾ ਨਹੀਂ ਆ। ਸਿਰਫ Shammi ਤੇ ਉਹਦਾ ਪਰਿਵਾਰ ਬੋਲਦਾ ਨਹੀਂ ਆ। ਜੇ ਕਿਤੇ ਬੋਲਣ ਤੇ ਆ ਗਏ ਨਾ, ਤੇ ਫਿਰ ਮੈਂ ਵੀ ਨਹੀਂ ਬੋਲਣ ਜੋਗਾ ਰਹਿਣਾ, ਮੈਂ ਉਹਨਾਂ ਨੂੰ ਰੋਕਣ ਜੋਗਾ ਨਹੀਂ ਆ, ਕਿਉਂਕਿ ਉਹਨਾਂ ਨੇ ਉਹ ਤਸੀਹੇ ਝੱਲਦੀ ਪਈ ਆ। ਨਾਲੇ ਵੱਡੀ ਗੱਲ ਇਹ ਵਾ, ਤੁਸੀਂ ਘਰ ਆਉਂਦੇ ਨਾ, ਮੋਸਟ welcome, ਜਦੋਂ ਮਰਜ਼ੀ ਆਓ, ਤੁਹਾਡਾ ਆਪਣਾ ਘਰ ਆ। ਪਰ ਉਹਨਾਂ ਕੁ ਆਓ ਕਿ ਨੂੰਹ ਸੱਸ ਦਾ ਹੀ ਪਿਆਰ ਪੈ ਜੇ।
ਮੈਂ ਤੇ ਵੀਰੇ ਤਾਂ ਹੀ ਆਨੀ ਆ ਕਿ ਚਲੋ ਸਾਡਾ ਆਪਸ 'ਚ ਪਿਆਰ ਬਣਿਆ ਰਵੇ। ਸਾਨੂੰ ਵੀ ਤਾਂ ਚਾਅ ਹੈ, ਸਾਡੀ ਕੱਲੀ ਕੱਲੀ ਭਰਜਾਈ ਹੈ, ਅਸੀਂ ਉਹਦੇ ਨਾਲ ਟਾਈਮ ਸਪੈਂਡ ਕਰੀਏ। ਵੇਖੋ ਨਾ, ਸਾਡਾ ਅੱਗੜ ਪਿਛੜ ਦਾ ਵਿਆਹ ਮੰਮੀ ਨੇ ਕਰਤਾ। ਮੇਰੇ ਚਾਅ ਸੀ, ਮੇਰੀਆਂ ਰੀਝਾਂ ਸੀ, ਮੈਂ ਆਪਣੀ ਭਾਬੀ ਨਾਲ ਰਵਾਂ, ਉਹਦੇ ਨਾਲ ਹੱਸਾਂ ਖੇਡਾਂ, ਉਹਦੇ ਹੱਥਾਂ ਦਾ ਬਣਿਆ ਖਾਵਾਂ ਪੀਵਾਂ। ਮੇਰੇ ਚਾਅ ਤੇ ਇੱਦਾਂ ਹੀ ਰਹਿ ਗਏ।
ਚੱਲ ਹੁਣ ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਉੱਥੇ ਆਉਂਦੀ ਆ, ਕੀ ਇਹ ਕਿਸੇ ਗੱਲੋਂ ਕਮੀ ਰਹਿਣ ਦਿੰਦੀ ਤੁਹਾਨੂੰ? ਤੁਹਾਡੀ ਮਰਜ਼ੀ ਮੁਤਾਬਿਕ ਖਾਣ ਪੀਣ ਬਣਾਉਂਦੀ ਆ ਨਾ? ਤੇ ਫਿਰ ਕਿੱਦਾਂ ਉਹ ਕਰੇ? ਅੱਗੋਂ ਸਾਡਾ ਹੀ ਫਰਜ਼ ਬਣਦਾ ਵਾ ਕਿ ਜੇ ਅਗਲਾ ਇੱਕ ਵਾਰੀ ਨਿਉ ਗਿਆ ਨਾ, ਤੇ ਉਹਨੂੰ ਆਪਾਂ ਥੱਲੇ ਨਾ ਲਾ ਲਈਏ, ਉਹਨੂੰ ਉਹਦੀ ਇੱਜ਼ਤ ਦਈਏ। ਪਰ ਆਪਾਂ ਤੇ ਕੀ ਸਮਝਦੇ ਆ ਕਿ ਜੇ ਅਗਲਾ ਚੁੱਪ ਕਰਕੇ ਕਰਦਾ ਪਿਆ ਵਾ ਤੇ ਇਹਦੀ ਧੌਣ ਤੇ ਗੋਡਾ ਧਰ ਦਈਏ। ਆਹ ਗੱਲ ਨਹੀਂ ਬਣਦੀ ਹੁੰਦੀ। ਇਹ ਮੈਂ ਜੋ ਤੁਹਾਨੂੰ ਕਹਿਣਾ ਪਿਆ ਨਾ, ਇਹ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਕਿ ਮੈਂ ਕੀ ਕਹਿਣਾ ਪਿਆ ਵਾਂ ਤੇ ਤੁਸੀਂ ਕੀ ਕਰਦੇ ਜੇ।
ਨਹੀਂ ਵੀਰੇ।
ਜ਼ਰੂਰੀ ਤੁਸੀਂ ਮੇਰੇ ਮੂੰਹ ਸੁਣ ਕੇ ਤੇ ਫੇਰ ਕਹਿਣਾ ਕਿ ਵੀਰੇ ਤੂੰ ਇਸ ਤਰ੍ਹਾਂ ਬੋਲਦਾ, ਉਸ ਤਰ੍ਹਾਂ ਬੋਲਦਾ। ਉਹ ਕੰਮ ਨਾ ਕਰੋ। ਰਹੀ ਗੱਲ ਤੁਹਾਡੇ ਆਉਣ ਦੀ, ਆਓ ਜੰਮ ਜੰਮ ਆਓ, ਪਰ ਮਾਤਾ ਨੂੰ ਥੋੜ੍ਹੀ ਮੱਤ ਵੀ ਦਿਓ ਕਿ ਮਾਤਾ ਉਹਦੇ ਨਾਲ ਪਿਆਰ ਪਾ, ਐਂਡ ਤੱਕ ਤੈਨੂੰ ਉਹਨੇ ਸਾਂਭਣਾ ਵਾ। ਸਾਡਾ ਕੀ ਪਤਾ ਕਿ ਅਸੀਂ ਮੌਕੇ ਤੇ ਆ ਸਕਣਾ ਕਿਸੇ ਟਾਈਮ ਕਿ ਨਹੀਂ ਆ ਸਕਣਾ, ਸਾਨੂੰ ਟਾਈਮ ਲੱਗਣਾ, ਪਰ ਉਹ ਤੇ ਤੇਰੇ ਕੋਲ ਆ ਨਾ, ਦੁੱਖ ਸੁੱਖ ਤੇ ਉਹਨੇ ਤੇਰੀ ਭਾਈਵਾਲ ਬਣਨਾ ਵਾ। ਇੰਨੀ ਗੱਲ ਸਮਝਾਓ। ਹੁਣ ਹੁਣ ਮਾਤਾ ਹੁਣ ਬਿਮਾਰ ਆ, ਮੈਂ ਵੀ ਮੰਨਦਾ ਕਿ Shammi ਨੂੰ ਇੱਥੇ ਹੋਣਾ ਚਾਹੀਦਾ ਹੈਗਾ, ਪਰ Shammi ਉੱਥੇ ਹੈ ਕਿਉਂ ਆ?
ਮੰਮੀ ਦੀ ਬੋਲੀ ਤੋਂ।
ਤੇ ਫੇਰ ਮੈਂ ਉਦੋਂ ਗਿਆ ਵਾਂ, ਮੈਨੂੰ ਉਹਨੇ ਬੁਲਾਇਆ ਤੱਕ ਨਹੀਂ ਆ। ਸਿਰਫ ਉਹਨੇ ਇੰਨੀ ਗੱਲ ਕਹੀ, ਮੈਂ ਨਹੀਂ ਆਉਣਾ, ਬੂਹਾ ਬੰਦ।
ਫਿਰ ਕੀ ਆ ਵੀਰੇ, ਜੇ ਮੰਮੀ ਇੰਨਾ ਪਿਆਰ ਕਰਦੇ, ਜੇ ਗੁੱਸੇ 'ਚ ਬੋਲੇ ਦੋ ਲਫ਼ਜ਼ ਤੇ ਉਹ ਨਾ ਸੁਣਦੀ, ਇਸ ਚੀਜ਼ ਨੂੰ ਮਹਿਸੂਸ ਹੀ ਨਾ ਕਰਦੀ, ਆ ਜਾਂਦੀ।
ਮੈਂ ਇਸ ਗੱਲ ਨੂੰ ਮੰਨਦਾ ਵਾਂ, ਪਰ ਜਿਹੜਾ ਮਾਤਾ ਨੇ ਉਧਰ ਫੋਨ ਕਰਤਾ ਵਾ ਨਾ ਕਿ ਆਪਣੀ ਧੀ ਨੂੰ ਆਪਣੇ ਕੋਲ ਰੱਖੋ, ਦੁਬਾਰਾ ਇਸ ਘਰ 'ਚ ਨਾ ਵੜੇ, ਇਹਦਾ ਕੀ ਮਤਲਬ ਹੋਇਆ?
ਵੀਰੇ, ਗੁੱਸੇ 'ਚ ਸੱਸਾਂ ਬੜਾ ਕੁਝ ਕਹਿ ਦਿੰਦੀਆਂ ਹੁੰਦੀਆਂ ਨੇ, ਇਹੋ ਜਿਹੀ ਕਿਹੜੀ ਗੱਲ ਸੀ?
ਇਹੀ ਗੱਲ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਵਾਂ ਕਿ ਗੁੱਸੇ ਵਿੱਚ ਸੱਸਾਂ ਬੜਾ ਕੁਛ ਕਹਿ ਜਾਂਦੀਆਂ ਨੇ। ਜੇ ਤੈਨੂੰ ਗੁੱਸੇ ਵਿੱਚ ਆਣ ਕੇ ਤੇਰਾ ਘਰ ਵਾਲਾ ਬੋਲਿਆ ਨਾ, ਉਹ ਕਿਸੇ ਕਾਰਨ ਕਰਕੇ ਬੋਲਿਆ ਵਾ। ਆ ਗਈ ਨਾ ਗੱਲ ਉੱਥੇ ਹੀ। ਪਰਿਵਾਰ ਇਸ ਤਰ੍ਹਾਂ ਹੀ ਚੱਲਦੇ ਹੁੰਦੇ ਆ, ਕਿਸੇ ਸੁਣਨਾ ਪੈਂਦਾ ਤੇ ਕਿਸੇ ਸੁਣਾਉਣਾ ਪੈਂਦਾ, ਕਿਸੇ ਸਮਝਣਾ ਪੈਂਦਾ ਤੇ ਸਮਝਾਉਣਾ ਪੈਂਦਾ ਵਾ। ਹੁਣ ਤੂੰ ਇਹ ਗੱਲ ਕਹਿੰਦੀ ਆ ਕਿ ਮੰਮੀ ਨੇ ਬੋਲਿਆ, ਤੇ ਤੂੰ ਇੱਥੇ ਦਸ ਦਸ ਦਿਨ ਰਹਿੰਦੀ ਆ, ਵੀਹ ਵੀਹ ਦਿਨ ਰਹਿੰਦੀ ਆ, ਤੇ ਤੂੰ ਮਾਤਾ ਨੂੰ ਸਮਝਾ ਨਹੀਂ ਸਕਦੀ ਕਿ ਮਾਤਾ ਆਹ ਕੰਮ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰੋ?
ਰਿਸ਼ਤੇ ਤੇ ਕੋੜੇ ਆਪ ਕਰਦੇ ਪਏ ਆਪਾਂ।
ਨਹੀਂ ਵੀਰੇ, ਪਤਾ ਨਹੀਂ ਇੱਕ ਨਾ ਘਬਰਾਹਟ ਜਿਹੀ ਹੋਣ ਲੱਗ ਪੈਂਦੀ ਸੀ ਜਦੋਂ ਤੁਹਾਨੂੰ ਆਵਾਜ਼ ਦੇਣੀ, ਜਦੋਂ ਤੁਹਾਨੂੰ ਬੁਲਾਉਣਾ, ਤੁਸੀਂ ਆਪਣੇ ਕੰਮ 'ਚ ਬਿਜ਼ੀ ਜਾਂ ਭਾਬੀ ਨਾਲ ਬਿਜ਼ੀ। ਸਾਨੂੰ ਇੱਦਾਂ ਲੱਗਣ ਲੱਗ ਪਿਆ ਕਿ ਤੁਸੀਂ ਸਾਡੇ ਤੋਂ ਦੂਰ ਹੁੰਦੇ ਜਾਂਦੇ ਹੋ, ਕਿ ਕੋਈ ਆ ਗਏ ਵਿੱਚ ਖੁਸ਼ੀਆਂ 'ਚ ਸਾਂਝ ਨਹੀਂ ਉਹਨੇ ਪਾਈ, ਉਹ ਤੁਹਾਨੂੰ ਸਾਡੇ ਤੋਂ ਦੂਰ ਲੈ ਗਿਆ। ਬਸ ਇਹੀ ਘਬਰਾਹਟ ਨੇ ਨਾ।
ਦੇਖ ਦੇਖ, ਇਹ ਤੇਰੀ ਤੇਰੀ ਸੋਚ ਆ। ਹੁਣ ਤੂੰ ਉਧਰ ਵਿਆਹ ਕੇ ਗਈ ਨਵੀਂ ਨਵੀਂ, ਤੈਨੂੰ ਓਪਰਾ ਲੱਗਦਾ ਸੀ ਨਾ?
ਹਾਂ।
ਠੀਕ ਹੈ ਨਾ? ਤੇ ਭਾਜੀ ਨੇ ਤੈਨੂੰ ਓਪਰਾ ਨਾ ਲੱਗੇ, ਤੇਰੇ ਨਾਲ ਨਾਲ ਰਹੇ ਨਾ, ਤੈਨੂੰ ਪਿਆਰ ਦਿੱਤਾ ਨਾ, ਤੈਨੂੰ ਕੋਈ ਕਮੀ ਨਹੀਂ ਨਾ ਮਹਿਸੂਸ ਹੋਣ ਦਿੱਤੀ। ਉਸ ਤਰ੍ਹਾਂ ਮੈਂ ਵੀ ਆ ਕਿ ਜੇ ਨਵੀਂ ਨਵੀਂ ਵਿਆਹੀ ਆ ਤੇ ਇਹਨੂੰ ਕੁਝ ਕੁ ਮਹੀਨੇ ਹੋਏ ਜੇ ਆਈ ਨੂੰ, ਤੇ ਇਹਨੂੰ ਬਗਾਨਾਪਨ ਨਾ ਲੱਗੇ ਤਾਂ ਕਰਕੇ, ਹੋਰ ਨਹੀਂ ਕੋਈ ਚੱਕਰ। ਥੋੜਾ ਟਾਈਮ ਠਹਿਰ ਜਾ, ਉਹਨੇ ਵੀ ਇਸੇ ਘਰ ਵਿੱਚ ਰਚ ਮਿਚ ਜਾਣਾ ਵਾ, ਕੋਈ ਫਰਕ ਨਹੀਂ ਪੈ ਚੱਲਿਆ। ਗੱਲ ਹੈਗੀ ਸਿਰਫ ਜਿੱਥੇ ਦੋ ਚਾਰ ਮਹੀਨੇ ਵਿਆਹ ਨੂੰ ਹੋਏ ਨਾ, ਤੇ ਜੋ ਦੋ ਚਾਰ ਪੰਜ ਮਹੀਨਿਆਂ ਦੀ ਹੋਰ ਗੱਲ ਆ, ਇਸ ਤੋਂ ਜ਼ਿਆਦਾ ਨਹੀਂ ਗੱਲ ਹੈਗੀ। ਇਹਨੂੰ ਥੋੜ੍ਹਾ ਜਿਹਾ ਸਮਝੋ, ਠੀਕ ਹੈ? ਤੇ ਨਾਲੇ ਮੈਂ ਉਹ ਨੋਟਿਸ ਕੀਤਾ ਜਦੋਂ ਬੱਚਾ ਆਉਂਦਾ ਸੀ ਨਾ, ਦੁੱਧ ਮੰਗਦਾ ਸੀਗਾ, ਤੇ ਉਹਨੂੰ ਕਿੱਦਾਂ ਤਾਨੇ ਮਾਰਦੇ ਸੀਗੇ, ਇਹ ਪਤਾ ਕਿ ਨਹੀਂ ਪਤਾ? ਤੇ ਫਿਰ ਉਹ ਨਿਆਣੇ ਦਾ ਕੀ ਕਸੂਰ ਹੈਗਾ ਵਾ?
ਵੀਰੇ, ਭੈਣਾਂ ਘਰ ਭਰਾ ਥੋੜ੍ਹੀ ਰਹਿੰਦੇ ਗੇ ਇੰਨੀ ਦੇਰ, ਚੰਗਾ ਲੱਗਦਾ।
ਅੰਜੂ, ਤੂੰ ਕੀ ਕਹਿੰਦੀ ਆ ਕਿ ਉਹਦਾ ਭਰਾ ਨਾ ਆਵੇ ਇੱਥੇ? ਕਿਹੜੀ ਕਿਤਾਬ ਵਿੱਚ ਲਿਖਿਆ ਵਾ ਕਿ ਭੈਣ ਘਰ ਜਾ ਕੇ ਭਰਾ ਨਹੀਂ ਰਹਿ ਸਕਦਾ? ਕੁਝ ਕੁ ਦਿਨ ਤੇ ਹਰ ਭੈਣ ਦੇ ਘਰ ਭਰਾ ਰਹਿ ਲੈਂਦਾ ਵਾ, ਕੋਈ ਵੱਡੀ ਗੱਲ ਨਹੀਂ ਹੁੰਦੀ। ਜਦੋਂ ਕੁੜੀਆਂ ਵਿਆਹ ਕੇ ਆਉਂਦੀਆਂ ਨਾ, ਤੇ ਸਭ ਤੋਂ ਪਹਿਲੀ ਰਾਤ ਭਰਾ ਹੀ ਹੁੰਦਾ ਵਾ, ਸਭ ਤੋਂ ਪਹਿਲੀ ਵਾਰੀ ਭਰਾ ਹੀ ਘਰ ਚ ਆਉਂਦਾ ਵਾ, ਤੇ ਇੱਕ ਦੋ ਦਿਨ ਰਾਤਾਂ ਰਹਿ ਕੇ ਜਾਂਦਾ ਵਾ, ਦਿਨ ਰਾਤ। ਤੇ ਇਸ ਕਰਕੇ ਇਹ ਚੀਜ਼ ਨੂੰ ਜਿਹੜੀਆਂ ਦੁਨੀਆ ਦੀ ਬਣਾਈਆਂ ਗੱਲਾਂ ਨਾ, ਉਹਨੂੰ ਆਪਣੇ ਦਿਮਾਗ 'ਚੋਂ ਕੱਢ ਦੋ। ਆਪਾਂ ਦੁਨੀਆ ਨਾਲ ਨਹੀਂ, ਆਪਾਂ ਆਪਣੇ ਪਰਿਵਾਰ ਨਾਲ ਚੱਲਣਾ ਵਾ। ਨਾਲੇ ਅੰਜੂ ਦੇਖ, ਤੂੰ ਹੈਗੀ ਦੂਸਰੇ ਥਾਂ, ਫਿਰ ਵੀ ਘਰ ਵਿੱਚ ਰਾਜ ਤੇਰਾ ਚੱਲਦਾ। ਪ੍ਰੀਤ ਵੱਡੀ ਆ, ਉਹ ਤੇਰੇ ਤੋਂ ਡਰਦੀ ਆ। ਸਿਮਰਤ ਤੇਰੇ ਤੋਂ ਡਰਦੀ ਆ, ਤੇਰੀ ਇੱਜ਼ਤ ਵੀ ਫੁੱਲ ਕਰਦੀਆਂ ਵਾ। ਸ਼ੰਮੀ ਵੀ ਤੇਰੀ ਇੱਜ਼ਤ ਪੂਰੀ ਕਰਦੀ ਆ, ਤੇਰੀ ਗੱਲ ਵੀ ਮੰਨਦੀ ਆ। ਪਰ ਮੈਂ ਨਹੀਂ ਚਾਹੁੰਦਾ ਕਿ ਇੰਨਾ ਕੁ ਉਹਨੂੰ ਆਪਾਂ ਝੁਕਾ ਦਈਏ, ਇੰਨਾ ਕੁ ਉਹਦੇ ਤੇ ਆਪਾਂ ਰੋਬ ਪਾ ਦਈਏ ਕਿ ਉਹਨੂੰ ਆਪਾਂ ਗੋਡੇ ਥੱਲੇ ਦੇ ਕੇ ਨੱਪ ਦਈਏ, ਤੇ ਕੱਲ੍ਹ ਨੂੰ ਜੇ ਬੋਲੇ, ਤੇ ਜੇ ਤੈਨੂੰ ਬੋਲੇਗੀ ਨਾ, ਤੇਰੀ ਬੇਇੱਜ਼ਤੀ ਹੋਏਗੀ, ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ, ਤੇ ਨਾ ਮੈਨੂੰ ਉਹਦੇ ਵੱਲੋਂ ਕੋਈ ਗੱਲ ਕੀਤੀ ਬਰਦਾਸ਼ਤ ਹੋਣੀ ਆ। ਮੈਂ ਫਸ ਗਿਆ ਦੋਨਾਂ ਪਾਸੇ ਵਿਚਕਾਰ, ਠੀਕ ਆ? ਹੁਣ ਵੱਡੀ ਗੱਲ ਇਹ ਵਾ, ਦੇਖ ਮੇਰਾ ਮਨ ਸੀਗਾ ਕਿ ਮੈਂ ਘਰ ਛੱਡ ਕੇ ਅਲੱਗ ਹੋ ਜਾ,
ਨਹੀਂ ਵੀਰੇ।
ਪਰ ਮੈਂ ਸੋਚਿਆ ਕਿ ਪਹਿਲਾਂ ਇੱਕ ਵਾਰੀ ਤੈਨੂੰ ਸਮਝਾਵਾਂ, ਗੱਲ ਨੂੰ ਸਮਝ। ਮੈਂ ਨਹੀਂ ਚਾਹੁੰਦਾ ਕਿ ਘਰ ਖੇਰੂ ਖੇਰੂ ਹੋਵੇ। ਛੋਟੇ ਜਿਹੇ ਜੇ ਇੱਕ ਲੜਾਈ ਤੋਂ ਨਾ, ਛੋਟੀ ਜਿਹੀ ਲੜਾਈ ਤੋਂ ਤੇ ਛੋਟੇ ਜਿਹੇ ਨਿਕਲੇ ਗਲਤ ਲਫ਼ਜ਼ਾਂ ਤੋਂ ਘਰ ਟੁੱਟਣ ਲੱਗਿਆ ਮਿੰਟ ਨਹੀਂ ਲੱਗਦਾ। ਜੇ ਘਰ ਬੰਨਿਆ ਨਾ, ਤੇ ਆਪਾਂ ਬੰਨ ਕੇ ਰੱਖੀਏ, ਠੀਕ ਆ? ਤੇ ਹੁਣ ਤੂੰ ਗੁੱਸਾ ਨਾ ਕਰ ਮੇਰੀ ਕਿਸੇ ਗੱਲ ਦਾ ਤੇ ਨਾ ਪ੍ਰਾਹੁਣੇ ਦੀ ਗੱਲ ਦਾ। ਤੂੰ ਇੱਕ ਕੰਮ ਕਰ, ਤੂੰ ਹੁਣ ਤਿਆਰੀ ਕਰ ਤੇ ਆਪਣੇ ਘਰ ਵਾਲਿਆਂ ਨੇ ਆਪਣੇ ਘਰ ਜਾ, ਤੇ ਜਾਂਦੀ ਆਤੀ ਨਾ ਕਿਤੇ ਮਾਤਾ ਦੇ ਖਾਣੇ ਦੀ ਥੋੜੀ ਗੱਲ ਪਾ ਜਾ।
ਠੀਕ ਹੈ ਵੀਰੇ। ਹਾਂਜੀ ਵੀਰੇ।
ਚੰਗੀ ਗੱਲ ਆ, ਠੀਕ ਆ?
ਠੀਕ ਹੈ ਵੀਰੇ।
ਚਲੋ ਉੱਠੋ, ਹੋਵੋ ਤਿਆਰ ਹੁਣ ਤੁਸੀਂ।
ਹਾਂਜੀ ਵੀਰੇ।
ਸਮਝ ਗਈ ਮੈਂ ਜੋ ਸਮਝਾਉਣਾ ਚਾਹੁੰਦੇ ਸੀ ਤੁਸੀਂ। ਮਨ ਦਾ ਡਰ ਹੀ ਸੀ ਮੇਰਾ ਬਸ ਕਿ ਕਿਤੇ ਸਾਡਾ ਭਰਾ ਸਾਡੇ ਤੋਂ ਦੂਰ ਨਾ ਹੋ ਜੇ, ਭਾਬੀ ਦੇ ਹੱਥਾਂ 'ਚ ਨਾ ਚੜ ਜੇ, ਮੇਰੀ ਮਾਂ ਨੂੰ ਨਾ ਪੁੱਛਣਾ ਬੰਦ ਕਰ ਦੇ। ਪਰ ਨਹੀਂ, ਮੈਂ ਹੀ ਗਲਤ ਨਿਕਲੀ ਹਾਂ। ਵੀਰੇ ਦੇ ਇਹੋ ਜਿਹਾ ਕੁਛ ਨਹੀਂ ਦਿਲੋਂ ਦਿਮਾਗ 'ਚ ਹੈਗਾ ਨਾ ਵੀ ਜਿੱਦ ਕਰਦੇ ਰਹਿ ਗਏ। ਵਾਕਈ ਉਹ ਕਿਹੜਾ ਸਿਆਣਾ ਬਿਆਨਾ ਹੈਗਾ ਸੀ ਜਿਹੜਾ ਇੱਥੇ ਆ ਕੇ ਰੋਜ਼ ਬਹਿੰਦਾ ਸੀ। ਹੈ ਤਾਂ ਉਹ ਛੋਟਾ ਬੱਚਾ ਹੀ ਹੈ ਨਾ। ਮਾਂ ਸਮਝਦਾ ਸ਼ੰਮੀ ਨੂੰ ਆਪਣੀ, ਮਾਵਾਂ ਵਰਗਾ ਪਿਆਰ ਲੱਭਦਾ ਹੈ। ਅਸੀਂ ਵੀ ਤੁਹਾਨੂੰ ਪਿਆਰ ਕਰ ਸਕਦੇ ਹਾਂ। ਮੈਂ ਮੰਮੀ ਨੂੰ ਸਮਝਾ ਕੇ ਜਾਵਾਂਗੀ, ਮੰਮੀ ਤੁਸੀਂ ਭਾਬੀ ਨਾਲ ਪਿਆਰ ਬਣਾ ਕੇ ਰੱਖੋ ਵੱਧ ਤੋਂ ਵੱਧ। ਅਸੀਂ ਤਾਂ ਕਦੀ ਕਦੀ ਆਉਣਾ ਹੈ, ਉਹਨੇ ਹਮੇਸ਼ਾ ਤੁਹਾਡੇ ਕੋਲ ਰਹਿਣਾ ਹੈ। ਅੱਜ ਵੀਰੇ ਨੇ ਗੱਲ ਕਰਕੇ ਨਾ ਹਰ ਗੱਲੋਂ ਮੈਨੂੰ ਠੀਕ ਫੇਰ ਸਾਬਤ ਕਰਤਾ। ਕਿਤੇ ਨਾ ਕਿਤੇ ਮੈਂ ਗਲਤ ਹੋ ਗਈ ਸਾਂ, ਕਰਨਾ ਸਹੀ ਚਾਹੁੰਦੀ ਸਾਂ, ਗਲਤ ਕਰ ਬੈਠੀ। ਰੱਬ ਇਹੋ ਜਿਹਾ ਭਰਾ ਸਭ ਨੂੰ ਦੇਵੇ ਤੇ ਸ਼ੰਮੀ ਵਰਗੀ ਭਰਜਾਈ ਵੀ, ਜਿੰਨੇ ਇੰਨਾ ਕੁਝ ਝੱਲ ਲਿਆ ਵੈ। ਤੇ ਮੰਮੀ ਨੂੰ ਮੈਂ ਸਮਝਾਉਂਦੀ ਹੁਣ ਕਿ ਭਾਬੀ ਨੂੰ ਬਿਲਕੁਲ ਗੁੱਸਾ ਨਹੀਂ ਕਰਨਾ, ਤੇ ਮੈਂ ਵੀ ਨਹੀਂ ਕਰਨਾ।
ਸੇਵਕ, ਸੇਵਕ, ਕੀ ਗੱਲ ਹੋ ਗਈ?
ਕੁਝ ਨਹੀਂ ਮੰਮੀ।
ਕੁਝ ਤੇ ਹੋਇਆ ਵਾ, ਬਾਹਰ ਕੋਈ ਗੱਲ ਹੋਈ ਆ? ਅੱਖਾਂ ਬੜੀਆਂ ਲਾਲ ਹੋਈਆਂ ਵਾ।
ਮੰਮੀ ਮੇਰੇ ਲੱਗੇ ਜੇ ਨਾ ਬੋਲੋ, ਮੈਨੂੰ ਇਕੱਲਾ ਛੱਡ ਦੋ ਤੁਸੀਂ।
ਉਹ ਹੋਇਆ ਕੀ ਆ? ਕਿਸੇ ਨਾਲ ਲੜ ਕੇ ਆ ਗਿਆ ਬਾਹਰੋਂ? ਐ ਵੇਲੇ ਤੂੰ ਆਉਂਦਾ ਨਹੀਂ ਹੁੰਦਾ, ਅੱਜ ਤੇ ਤੂੰ ਟਾਈਮ ਨਾਲ ਆ ਗਿਆ ਵਾ, ਤੇ ਉਹ ਵੀ ਤੇਰਾ ਮੂੰਹ ਉਤਰਿਆ ਪਿਆ ਵਾ।
ਕੁਝ ਨਹੀਂ ਹੋਇਆ ਮਾਤਾ, ਤੂੰ ਕੰਮ ਕਰ ਲੋ ਜਾ ਕੇ ਤੁਸੀਂ ਕੋਈ।
ਉਹ ਮੈਂ ਕੰਮ ਕਰ ਲੂੰਗੀ, ਆਪਣਾ ਦੱਸ। ਸ- ਸ- ਤਬੀਅਤ ਤਾਂ ਠੀਕ ਆ? ਉਹ ਲੜਾਈ ਲੜੂਈ ਹੋ ਗਈ ਕੋਈ ਯਾਰ ਦੋਸਤ ਨਾ?
ਨਹੀਂ ਮੰਮੀ, ਕੁਝ ਨਹੀਂ ਹੋਇਆ, ਮੈਂ ਤੁਹਾਨੂੰ ਕਹਿਣਾ ਮੈਨੂੰ ਇਕੱਲਾ ਛੱਡ ਦੋ।
ਮੈਂ ਕਿੱਦਾਂ ਕੱਲਾ ਛੱਡਦਾ? ਅੱਖਾਂ ਵੇ ਕਿੱਦਾਂ ਸਾਰੀਆਂ ਲਾਲ ਹੋਈਆਂ ਪਈਆਂ ਵਾਂ। ਉਹ ਤਾਂ ਮੰਨਿਆ ਯਾਰੀ ਦੋਸਤੀ 'ਚ ਹੋ ਜਾਂਦੀ ਬਹਿਸਬਾਜ਼ੀ, ਕੋਈ ਲੜਾਈ ਝਗੜਾ ਹੋ ਜਾਂਦਾ ਵਾ, ਪਰ ਇਹੋ ਜਿਹੀ ਕਿਹੜੀ ਗੱਲ ਹੋ ਗਈ, ਰੋ ਰੂ ਕੇ ਆਇਆ ਬਾਹਰੋਂ?
ਉਹ ਨਹੀਂ ਮੰਮੀ, ਰੋ ਕੇ ਨਹੀਂ ਆਇਆ, ਅਸਲ 'ਚ ਰੋਡ ਬਣਦੇ ਪਏ ਬਾਹਰ, ਉਹਦਾ ਕਰਕੇ ਘੱਟਾ ਘੁੱਟਾ ਬਹੁਤ ਉੱਡ ਰਿਹਾ, ਉਹ ਪਿਆ ਅੱਖਾਂ 'ਚ।
ਚੱਲ ਠੀਕ ਆ, ਪਰ ਤੇਰਾ ਮੂਡ ਵੀ ਮੈਨੂੰ ਠੀਕ ਜਿਹਾ ਨਹੀਂ ਲੱਗਣ ਡਿਆ, ਚੁੱਪ ਚੁੱਪ ਆ, ਕੀ ਗੱਲ ਆ? ਤੂੰ ਤੇ ਹੱਸਦਾ ਖੇਡਦਾ ਹੁੰਨਾ ਹੁੰਨਾ।
ਕੋਈ ਨਹੀਂ ਮੰਮੀ, ਕੁਝ ਨਹੀਂ ਆਇਆ, ਮੇਰਾ ਸਿਰ ਬੜਾ ਦਰਦ ਹੋਣ ਡਿਆ ਜੀ।
ਚੱਲ ਚਾਹ ਬਣਾ ਲਾ ਫਿਰ, ਚਾਹ ਪੀਣੀ ਆ?
ਨਹੀਂ, ਚਾਹ ਦੀ ਨੀ ਲੋੜ, ਰਹਿਣ ਦੋ ਤੁਸੀਂ।
ਹਾਂ, ਫਿਰ ਕੁਛ ਖਾਣਾ ਪੀਣਾ?
ਨਹੀਂ, ਕੁਝ ਨਹੀਂ ਖਾਣਾ।
ਚੱਲ ਤੂੰ ਉਹ ਗੱਲ ਛੱਡ, ਰੈਸਟ ਕਰ ਲਈ ਤੂੰ। ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਹੁਣ ਘਰ 'ਚ ਤੂੰ ਹੀ ਵੱਡਾ ਹੈ ਤੇ ਤੇਰੇ ਨਾਲ ਹੀ ਗੱਲ ਕਰਨੀ ਆ। ਇਹ ਤੈਨੂੰ ਵੀ ਪਤਾ ਵੀ ਆਪਾਂ ਮੰਨਤ ਦਾ ਰਿਸ਼ਤੇ ਕੀਤੇ ਨੂੰ ਦੋ ਸਾਲ ਹੋ ਚੱਲੇ ਆ, ਹੁਣ ਆਪਾਂ ਉਹਦਾ ਵਿਆਹ ਵੀ ਕਰਨਾ। ਹੁਣ ਉਹ ਉਹਦੇ ਮਤਲਬ ਕਿ ਸਹੁਰਿਆਂ ਦੇ ਨਾਲ ਆਉਂਦੀ ਜਾਂਦੀ ਵੀ ਆ, ਘੁੰਮਦੀ ਵੀ ਆ, ਤੇ ਗਲੀ ਵਾਲੇ ਵੀ ਚਲੋ ਹੁਣ ਲੋਕੀ ਵੇਖਦੇ ਆ ਤੇ ਗੱਲਬਾਤ ਕਰਦੇ ਆ।
ਕਿਹੜੀ ਗੱਲਬਾਤ ਕਰਦੇ ਹੋ?
ਸਾਰੇ ਇਹ ਗੱਲ ਕਹਿੰਦੇ ਆ ਕਿ ਚਲੋ ਜੇ ਤੁਹਾਡਾ ਰਿਸ਼ਤਾ ਹੋਇਆ ਹੀ ਹੁਣ ਅਕਸਰ ਇੰਨਾ ਚਿਰ, ਕਿਉਂ ਅੱਜ ਕੱਲ੍ਹ ਦੇ ਲੋਕੀ ਥੋੜੇ ਦਿਨ ਨਹੀਂ ਟਪਾਉਂਦੇ, ਠਾਕਾ ਲਾਉਂਦੇ ਨਾਲ ਹੀ ਵਿਆਹ ਕਰਕੇ ਤੇ ਸਾਈਡ ਤੇ ਕਰ ਦਿੰਦੇ ਕੰਮ। ਤੇ ਚੱਲ ਇਹਨੂੰ ਤੇ ਫਿਰ ਵੀ ਦੋ ਸਾਲ ਹੋ ਗਏ, ਕੋਈ ਇਹਦੀ ਸਟੱਡੀ ਪੂਰੀ ਨਹੀਂ ਹੋਈ ਤੇ ਆਪਾਂ ਅਜੇ ਅਸੀਂ ਕਿਹਾ ਸੀ ਅਸੀਂ ਵਿਆਹ ਕਰਨਾ ਨਹੀਂ। ਹੁਣ ਉਹਦਾ ਟਾਈਮ ਮਤਲਬ ਹੈਗਾ ਕਿ ਚਲੋ ਦੋ ਸਾਲ ਨਿਕਲ ਗਏ ਬਹੁਤ ਆ। ਹੁਣ ਲੋਕੀ ਕਹਿੰਦੇ ਕਿ ਜੇ ਘੁੰਮਣਾ ਫਿਰਨਾ ਹੀ ਆ ਤੇ ਇਹਨਾਂ ਦਾ ਵਿਆਹ ਕਰ ਦੋ। ਲੋਕੀ ਗੱਲਾਂ ਕਰਦੇ, ਚੰਗੇ ਨਹੀਂ ਲੱਗੀਦਾ। ਗਲੀ ਗਵਾਂਢ ਤੇ ਰਿਸ਼ਤੇਦਾਰ ਇਹੀ ਕਹਿੰਦੇ ਨੇ ਵੀ ਉਹਨਾਂ ਨਾਲ ਤੁਰੀ ਫਿਰਦੀ ਆ, ਕਿਉਂ ਅੱਜ ਕੱਲ੍ਹ ਰਿਸ਼ਤੇ ਉਹ ਬੜੇ ਐਡਵਾਂਸ ਤਰੀਕੇ ਦੇ ਆ। ਉਹਦਾ ਅ, ਅਮਨ ਜਿਹੜਾ ਉਹ ਵੀ ਬੜਾ ਐਡਵਾਂਸ ਆ ਤੇ ਉਹਦੇ ਸ- ਜਿਹੜੇ ਸਹੁਰੇ ਮੰਨਤ ਦੇ ਉਹ ਵੀ ਬੜੇ ਐਡਵਾਂਸ ਆ। ਪਰ ਫਿਰ ਵੀ ਕਿਤੇ ਨਾ ਕਿਤੇ ਕਿਸੇ ਨਾਲ ਰਿਸ਼ਤੇ ਵਿੱਚ ਕੋਈ ਮਨਮੁਟਾਵ ਹੋ ਗਿਆ, ਕੱਲ ਨੂੰ ਅਸੀਂ ਕਿੱਥੇ ਜਵਾਬ ਦੇਵਾਂਗੇ? ਜੇ ਉਹਨਾਂ ਨੇ ਕੱਲ ਨੂੰ ਕੋਈ ਗੁੱਸਾ ਗਿਲਾ ਹੋ ਗਿਆ, ਉਹਨਾਂ ਜਵਾਬ ਦੇਤਾ ਤੇ ਫਿਰ ਅਸੀਂ ਕੁੜੀ ਕਿੱਥੇ ਕਰਾਂਗੇ?
ਜਵਾਬ ਦੇ ਦਿੱਤਾ ਮੰਮੀ, ਉਹ ਕਿ ਜਵਾਬ ਦੇਣਗੇ? ਮੰਮੀ, ਉਹਨਾਂ ਦਾ ਮਨ ਕਿਉਂ ਬਦਲੂਗਾ? ਨਾਲੇ ਮੰਨਤ ਦਾ ਤੇ ਠਾਕਾ ਲੱਗਾ ਨਾ ਅਮਨ ਨਾਲ।
ਉਹ ਠਾਕਾ ਲੱਗਾ ਮੈਂ ਮੰਨਦੀ ਆ, ਪਰ ਕਿਤੇ ਨਾ ਕਿਤੇ ਥੋੜਾ ਟਾਈਮ ਪੈਣ ਤੋਂ ਬਾਅਦ ਮੁੰਡਿਆਂ ਦਾ ਮਨ ਭਰ ਜਾਂਦਾ ਵਾ। ਇਹ ਚੀਜ਼ ਮ- ਤੂੰ ਕਿੱਦਾਂ ਸਮਝੇਗਾ? ਤੇਰੀ ਜ਼ਿੰਦਗੀ 'ਚ ਕਿਹੜਾ ਕੋਈ ਦੂਜੀ ਕੁੜੀ ਹੈਗੀ ਆ? ਤੇ ਮੈਂ ਤਾਂ ਕਹਿੰਦੀ ਆ ਕਿ ਆਪਾਂ ਜਿਹੜਾ ਕੰਮ ਕਰਨਾ ਵਾ ਟਾਈਮ ਨਾਲ ਕਰਕੇ ਵਿਹਲੇ ਹੋਈਏ। ਹੁਣ ਆਪਾਂ ਕਿਸੇ ਦਿਨ ਜਾਈਏ ਉਹਨਾਂ ਦੇ ਘਰ ਤੇ ਜਾ ਕੇ ਉਹਨਾਂ ਨਾਲ ਗੱਲਬਾਤ ਕਰੀਏ ਕਿ ਤੁਸੀਂ ਵਿਆਹ ਦੀ ਤਰੀਕ ਪੱਕੀ ਕਰੋ। ਵਿਆਹ ਕਰਨਾ ਤੇ ਹੈਗਾ ਹੀ ਆ, ਹੁਣ ਦੋ ਸਾਲ ਤੇ ਨਿਕਲ ਗਏ, ਹੋਰ ਆਪਾਂ ਕਿੰਨਾ ਕੁ ਟਾਈਮ ਪਾਉਣਾ ਵਾ? ਫਿਰ ਕਿ ਉਹ ਆਪ- ਉਹ ਆਪਣੇ ਘਰ ਜਾਏਗੀ, ਤੂੰ ਹੀ ਦੱਸ ਵੀ ਤੂੰ ਕੀ ਕਰਨਾ ਵਾ? ਕੋਈ ਕੰਮ ਕਾਰ ਕਰ ਤੂੰ, ਜੂੰ ਦੀ ਤੇਰੀ ਸਟੱਡੀ ਫ੍ਰੀ ਹੋਇਆ ਵਾ, ਤੂੰ ਕੁਛ ਵੀ ਨਹੀਂ ਕਰਨ ਦਿਆ।
ਕੋਈ ਨਹੀਂ ਮੰਮੀ, ਦੱਸਦਾ ਤੁਹਾਨੂੰ ਮੈਂ ਕੀ ਕਰਨਾ।
ਅਜੇ ਵੀ ਦੱਸਣਾ ਹੈ? ਉਹ ਤੇਰੇ ਤੋਂ ਛੋਟੀ ਆ, ਉਹਦਾ ਅਸੀਂ ਵਿਆਹ ਕਰਨ ਦੇ ਆ, ਤੂੰ ਤੇ ਵੱਡਾ ਵਾ, ਬਣਦਾ ਤੇ ਤੇਰਾ ਸੀ ਪਹਿਲਾਂ। ਪਰ ਚਲੋ ਹੁਣ ਇਹ ਕਿ ਕੁੜੀਆਂ ਦਾ ਚਲੋ ਪਹਿਲਾਂ ਕਰ ਦਈਦਾ ਕਿ ਉਹ ਆਪਣੇ ਘਰ ਜਾਣ। ਹੁਣ ਤੂੰ ਵੀ ਆਪਣਾ ਕੋਈ ਕੰਮ ਕਾਰ ਵੇਖ, ਤੇਰੇ ਲਈ ਵੀ ਅਸੀਂ ਕੋਈ ਕੁੜੀ ਵੇਖੀਏ, ਤੇਰਾ ਵੀ ਵਿਆਹ ਕਰੀਏ। ਜੇ ਮੇਰੇ ਸੋਹਣੇ ਜਿਹੇ ਪੁੱਤ ਨੂੰ ਕੋਈ ਸੋਹਣੀ ਜਿਹੀ ਕੁੜੀ ਪਸੰਦ ਹੈ ਤਾਂ ਮੈਨੂੰ ਦੱਸ, ਆਪਾਂ ਜਾ ਕੇ ਤੇ ਰਿਸ਼ਤੇ ਦੀ ਗੱਲ ਕਰ ਲੈਨੇ ਆ। ਕੀ ਹੋਇਆ ਸੇਵਕ? ਤੂੰ ਮੈਨੂੰ ਇੰਜ ਲੱਗਦਾ ਜਿਵੇਂ ਤੂੰ ਕੋਈ ਗੱਲ ਲੁਕਾ ਰਿਹਾ ਮੇਰੇ ਤੋਂ।
ਨਹੀਂ ਮੰਮੀ, ਕੋਈ ਨਹੀਂ ਲੁਕਾ ਰਿਹਾ। ਨਾਲੇ ਮੰਮੀ, ਮੈਨੂੰ ਨਾ ਤੁਸੀਂ ਮਾਫ ਕਰ ਦਿਓ ਜੇ ਤੁਹਾਨੂੰ ਮੈਂ ਕੋਈ ਉੱਚਾ ਨੀਵਾਂ ਬੋਲਿਆ ਵਾ ਹੁਣ ਜਾਂ ਪਹਿਲਾਂ।
ਨਹੀਂ ਪੁੱਤ, ਇਹੋ ਜਿਹੀ ਤੇ ਕੋਈ ਗੱਲ ਨਹੀਂ ਆ, ਪਰ ਅੱਜ ਤੈਨੂੰ ਹੋਇਆ ਕੀ ਆ? ਬੜੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਨ ਦਿਆਂ। ਕਿਸੇ ਨੇ ਬਾਹਰੋਂ ਸਮਝਾ ਸਮਝੂ ਕੇ ਤਾਂ ਨਹੀਂ ਭੇਜਿਆ?
ਕੁਝ ਨਹੀਂ ਹੋਇਆ ਮੰਮੀ।
ਕੁਝ ਤੇ ਹੋਇਆ ਸੇਵਕ, ਮੰਨ ਜਾ ਤੇ ਤੂੰ ਨਾ ਮੰਨ, ਫਿਰ ਵੀ ਮੈਂ ਤੇਰੀ ਮਾਂ ਵਾਂ, ਇੰਨਾ ਕੁ ਤੇ ਮੈਂ ਤੈਨੂੰ ਜਾਣਦੀ ਆ। ਚੱਲ ਸ- ਅਹ ਸੇਵਕ, ਉਹ ਛੱਡ ਤੂੰ, ਆਪਾਂ ਬਾਅਦ ਚੋਂ ਜੇ ਜਾਣਾ ਤੇ ਆਪਾਂ ਕੱਲ ਹੀ ਚੱਲਦੇ ਆ। ਉਹਨਾਂ ਨੂੰ ਕਹਿੰਦੇ ਕਿ ਤੁਸੀਂ ਵਿਆਹ ਦੀ ਤਰੀਕ ਪੱਕੀ ਕਰੋ ਤੇ ਆਪਾਂ ਮਤਲਬ ਤਿਆਰੀਆਂ ਸ਼ੁਰੂ ਕਰੀਏ, ਆਪਣਾ ਜਿਹੜਾ ਅਸੀਂ ਕੰਮ ਕਰਨਾ ਉਹ ਅਸੀਂ ਕਰਕੇ ਵਿਹਲੇ ਹੋਈਏ। ਪਤਾ ਮੈਨੂੰ ਨਾ ਕੱਲ ਦੀ ਘਬਰਾਹਟ ਜਿਹੀ ਹੁੰਦੀ ਆ। ਹੁਣ ਅੱਜ ਉਹ ਗਏ ਵੀ ਆ, ਅੱਜ ਵੇਖਣ ਗਈ, ਫਿਲਮ ਵੇਖਣ ਗਈ ਉਹਨਾਂ ਦੇ ਨਾਲ, ਤੇ ਮੈਨੂੰ ਇੰਝ ਲੱਗਦਾ ਕਿ ਕਿਤੇ ਲੜ ਨਾ ਪੈਣ ਕਿਸੇ ਗੱਲ ਤੋਂ, ਤੇ ਇਹ ਨਾ ਹੋਵੇ ਉਹਨਾਂ ਦੀ ਲੜਾਈ ਸਾਡੇ ਸਿਰ ਤੇ ਆ ਜਾਏ, ਮੁੜ ਕੇ ਸਾਡੇ ਕੋਲ ਤਾਂ ਨਜਿੱਠੀਆਂ ਵੀ ਨਹੀਂ ਜਾਣੀਆਂ।
ਤੇ ਇਸ ਕਰਕੇ ਤੂੰ ਕੱਲ ਫ੍ਰੀ ਹੈ ਨਾ?
ਕੋਈ ਨਹੀਂ, ਮੈਂ ਚੱਲ ਜਾਊਂ ਮੰਮੀ ਤੁਹਾਡੇ ਨਾਲ।
ਹਾਂ ਠੀਕ ਹੈ, ਤਿਆਰ ਰਹੀਂ ਫਿਰ। ਚੱਲ ਹੁਣ ਤੂੰ ਇੰਜ ਕਰ, ਤੂੰ ਰੈਸਟ ਕਰ ਲੈ ਤੇ ਮੈਂ ਵੀ ਅੰਦਰ ਕੱਪੜੇ ਲੱਗੀ ਪ੍ਰੈਸ ਕਰਨ, ਮੈਂ ਕਰ ਲਾਂ। ਤੇ ਜੇ ਕੁਝ ਖਾਣਾ ਪੀਣਾ ਹੋਊਗਾ, ਚਾਹ ਪੀਣੀ ਹੋਊਗੀ ਤੇ ਫਿਰ ਮੈਨੂੰ ਆਵਾਜ਼ ਦੇ ਦੀ, ਮੈਂ ਬਣਾ ਦੂੰ।
ਨਾ ਮੰਮੀ, ਮੇਰਾ ਮਨ ਨਹੀਂ ਕਰ ਰਿਹਾ ਕੁਝ ਖਾਣ ਨੂੰ, ਅਜੇ ਨਹੀਂ ਕੁਝ ਖਾਣਾ ਪੀਣਾ।
ਫਿਰ ਕਹਿੰਦੀ ਜੇ ਕੋਈ ਗੱਲ ਹੈਗੀ ਤੇ ਦੱਸ ਦੇ।
ਨਹੀਂ ਮੰਮੀ, ਗੱਲ ਕੋਈ ਨਹੀਂ, ਮੇਰਾ ਸਿਰ ਬਹੁਤ ਦਰਦ ਹੋਣਾ, ਮੈਨੂੰ ਲੇਟ ਲੈਣ ਦੋ ਘੜੀ।
ਚੱਲ ਤੂੰ ਰੈਸਟ ਕਰ ਲੈ। ਮੰਨਤ, ਇਹਨੂੰ ਕੀ ਹੋ ਗਿਆ? ਚੱਲ ਮੈਂ ਵੇਖਦੀ ਆ, ਤੂੰ ਰੈਸਟ ਕਰ। ਮੰਨਤ, ਕੀ ਹੋਇਆ? ਮੰਨਤ, ਘਰੋਂ ਤਾਂ ਤੂੰ ਬੜੀ ਖੁਸ਼ ਗਈ ਸੀ, ਤੂੰ ਤਾਂ ਫਿਲਮ ਵੇਖਣ ਗਏ ਸੀ। ਕੀ ਗੱਲ ਹੋਈ ਆ?
ਕੁਛ ਨਹੀਂ ਹੋਇਆ ਮੰਮੀ, ਉਹਨੂੰ ਪੁੱਛੋ,
ਕਿਹਨੂੰ ਪੁੱਛਾਂ?
ਆਪਣੇ ਜਵਾਈ ਨੂੰ ਪੁੱਛੋ। ਹਰ ਵਾਰੀ ਲੜਦਾ ਹੈ, ਜਿੱਥੇ ਮਰਜ਼ੀ ਜਾਵੇ ਮੇਰੇ ਨਾਲ।
ਹੋਇਆ ਕੀ ਆ? ਕਾਹਦੀ ਲੜਾਈ ਤੁਹਾਡੀ?
ਹਰ ਵਾਰੀ ਮੇਰੇ ਨਾਲ ਲੜਦਾ, ਮੈਂ ਤੁਹਾਨੂੰ ਦੱਸਦੀ ਨਹੀਂ।
ਲੜਾਈ ਕੀ ਆ, ਪਤਾ ਤਾਂ ਲੱਗੇ ਫੇਰ ਹੀ ਮੈਂ ਗੱਲ ਕਰੂੰਗੀ ਕਿਸੇ ਨਾਲ।
ਅੱਜ ਤੇ ਉਹਨੇ ਹੱਦ ਹੀ ਮੁਕਾਤੀ। ਮੰਮੀ, ਦੋ ਸਾਲ ਦੋ ਸਾਲ ਹੋ ਗਏ ਸਾਡੀ ਇੰਗੇਜਮੈਂਟ ਨੂੰ। ਰੋਜ਼ ਲੜਦਾ ਹੈ, ਮੈਨੂੰ ਜਿੱਥੇ ਕਹਿੰਦਾ ਹੈ, ਜਾਣ ਨੂੰ ਮੈਂ ਨਾਲ ਜਾਂਦੀ ਆ। ਮੈਂ ਉਹਨੂੰ ਹਰ ਵਾਰੀ ਕਹਿੰਦੀ ਆ ਕਿ ਸਾਡਾ ਹੁਣ ਆਪਣੇ ਘਰ ਗੱਲ ਕਰ, ਸਾਡਾ ਵਿਆਹ ਹੋਵੇ, ਮੇਰੀ ਸਟੱਡੀ ਕੰਪਲੀਟ ਹੋਣ ਵਾਲੀ ਹੈ, ਪਰ ਉਹ ਨਹੀਂ ਸੁਣਦਾ।
ਸੁਣਦਾ ਨਹੀਂ?
ਅੱਜ ਤੇ ਉਹਨੇ ਮੂੰਹ ਤੇ ਕਹਿਤਾ ਮੇਰੇ, ਕਹਿੰਦਾ ਹਾਲੇ ਮੇਰਾ ਕੋਈ ਇਰਾਦਾ ਨਹੀਂ ਵਿਆਹ ਦਾ।
ਇਰਾਦਾ ਨਹੀਂ ਵਿਆਹ ਦਾ? ਦੋ ਸਾਲ ਹੋ ਗਏ, ਅਜੇ ਵੀ ਇਰਾਦਾ ਕੋਈ ਨਹੀਂ ਵਿਆਹ ਦਾ?
ਮੰਮੀ, ਤੁਹਾਨੂੰ ਪਤਾ ਅੱਜ ਉਹਨੇ ਕੀ ਕੀਤਾ?
ਕੀ?
ਜਦੋਂ ਮੂਵੀ ਦਾ ਇੰਟਰਵਲ ਹੋਇਆ, ਉਹ ਕਹਿੰਦਾ ਕਿ ਚੱਲ ਆਪਾਂ ਪੌਪਕੌਰਨ ਲੈਣ ਚੱਲੀਏ, ਤੇ ਮੈਂ ਦੀਦੀ ਕੋਲੋਂ ਲਾਗੇ ਉੱਠ ਕੇ ਆ ਗਈ।
ਦੀਦੀ? ਤੇਰਾ ਸੱਸ ਸਹੁਰਾ ਨਾਲ ਨਹੀਂ ਸੀ?
ਉਹ ਹਰ ਵਾਰੀ ਨਾਲ ਨਹੀਂ ਹੁੰਦੇ।
ਹਰ ਵਾਰੀ ਨਾਲ ਨਹੀਂ ਹੁੰਦੇ? ਮੰਨਤ, ਤੂੰ ਝੂਠ ਬੋਲਦੀ ਮੈਨੂੰ ਫਿਰ? ਤੂੰ ਤਾਂ ਕਹਿੰਦੀ ਕਿ ਸਾਰੀ ਪੂਰੀ ਫੈਮਿਲੀ ਜਾਂਦੇ ਆ।
ਮੰਮਾ, ਆਪਾਂ ਇਕੱਲੇ ਕਦੀ ਨਹੀਂ ਗਏ, ਕਦੀ ਦੀਦੀ ਨਾਲ ਹੁੰਦੇ ਆ, ਕਦੀ ਕੋਈ ਬ੍ਰਦਰ ਨਾਲ ਹੁੰਦਾ ਹੈ, ਕੋਈ ਨਾ ਕੋਈ ਨਾਲ ਹੁੰਦਾ ਹੈ, ਅਸੀਂ ਕਦੀ ਇਕੱਲੇ ਨਹੀਂ ਗਏ। ਮੈਂ ਤੁਹਾਡੇ ਤੋਂ ਕੁਛ ਨਹੀਂ ਲੁਕੋਇਆ। ਮੈਂ ਤੁਹਾਨੂੰ ਦੱਸਦੀ ਪਈ ਸੀ, ਉਹ ਆਪਾਂ ਜਦੋਂ ਪੌਪਕੌਰਨਸ ਲੈਣ ਗਏ ਨਾ, ਮੈਂ ਬਾਹਰ ਜਾ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਜਦੋਂ ਘਰ ਜਾਓਗੇ ਨਾ, ਤੁਸੀਂ ਘਰ ਜਾਂਦਿਆਂ ਸਾਰ ਗੱਲ ਕਰੋ ਸਾਡੇ ਵਿਆਹ ਦੀ, ਕਿ ਵਿਆਹ ਦੀ ਤਰੀਕ ਫਾਈਨਲ ਕਰਨ। ਮੇਰੀਆਂ ਫਰੈਂਡਸ ਮੈਨੂੰ ਕਹਿੰਦੀਆਂ ਨੇ ਵੀ ਤੇਰਾ ਇੰਗੇਜਮੈਂਟ ਕਦੋਂ ਦੀ ਹੋਈ ਹੈ ਤੇ ਫਿਰ ਤੇਰਾ ਵਿਆਹ ਕਦੋਂ ਹੈ? ਮੈਂ ਕੁਝ ਕਹਿੰਦੀ ਨਹੀਂ ਉਹਨਾਂ ਨੂੰ, ਮੇਰਾ ਵੀ ਜੀ ਕਰਦਾ। ਮੈਂ ਵੀ ਉਹਨਾਂ ਨੂੰ ਕਿਹਾ ਕਿ ਸਾਡੇ ਵਿਆਹ ਜਿਹੜਾ ਸੀ ਉਹ ਅਰੇਂਜ ਮੈਰਿਜ ਸੀ, ਪਰ ਹੁਣ ਉਹ ਲਵ 'ਚ ਕਨਵਰਟ ਹੋ ਗਈ ਹੈ, ਅਸੀਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ ਹਾਂ। ਤੇ ਅੱਗੋਂ ਉਹਨਾਂ ਦਾ ਜਵਾਬ ਕੀ ਸੀ? ਵਿਆਹ ਇੰਨਾ ਜ਼ਰੂਰੀ ਨਹੀਂ।
ਵਿਆਹ ਜ਼ਰੂਰੀ ਨਹੀਂ ਤੇ ਘੁੰਮਣਾ ਜ਼ਰੂਰੀ ਸੀ?
ਮੈਂ ਵੀ ਕਿਹਾ ਕਿ ਤੁਸੀਂ ਮੇਰੇ ਬਿਨਾਂ ਕਿਤੇ ਨਹੀਂ ਜਾਂਦੇ, ਤੁਸੀਂ ਵੀ ਮੈਨੂੰ ਪਿਆਰ ਕਰਦੇ ਹੋ, ਤੇ ਫਿਰ ਵਿਆਹ ਕਿਉਂ ਨਹੀਂ ਜ਼ਰੂਰੀ?
ਮੰਨਤ ਰੋਣ ਡਈ ਹੈ?
ਅਮਨ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ। ਇਦਾਂ ਕਿੱਦਾਂ ਵਿਆਹ ਨਹੀਂ ਕਰਾਉਣਾ ਯਾਰ? ਇੰਨੇ ਸਾਲਾਂ ਤੋਂ ਇੱਕ ਦੂਜੇ ਦੇ ਨਾਲ ਰਹੇ ਨੇ, ਇਹਨਾਂ ਦਾ ਠਾਕਾ ਤੱਕ ਲੱਗਾ ਹੈ। ਕਿੱਦਾਂ ਵਿਆਹ ਨੂੰ ਉਹ ਮਨਾ ਕਰ ਸਕਦਾ ਹੈ? ਵਿਆਹ ਤੇ ਉਹਨੂੰ ਕਰਾਉਣਾ ਹੀ। ਸੇਵਕ, ਇਹ ਗੱਲ ਤੂੰ ਕਹਿ ਰਿਹਾ? ਵੈਸੇ ਤੇਰੇ 'ਚ ਤੇ ਅਮਨ 'ਚ ਕੋਈ ਫਰਕ ਤੇ ਰਹਿ ਨਹੀਂ ਗਿਆ। ਉਹਨੇ ਘਰਦਿਆਂ ਦੇ ਨਾਲ ਮਿਲ ਕੇ ਇਹ ਕੁਝ ਕੀਤਾ ਤੇ ਮੈਂ ਦੁਨੀਆਦਾਰੀ ਦੇ ਨਾਲ ਮਿਲ ਕੇ, ਫਰਕ ਤੇ ਕੁਝ ਵੀ ਨਹੀਂ ਰਹਿ ਗਿਆ ਸਾਡੇ ਦੋਵਾਂ 'ਚ।
ਚੁੱਪ ਕਰ ਮੰਨਤ, ਮੰਨਤ ਚੁੱਪ ਕਰ, ਕੋਈ ਨਹੀਂ ਵੇਖਦੇ ਆਪਾਂ ਗੱਲ ਕਰਦੇ। ਮੈਨੂੰ ਇਸੇ ਗੱਲ ਦਾ ਡਰ ਸੀ ਅੱਜ, ਮੈਨੂੰ ਸਵੇਰ ਦਾ ਹੀ ਨਾ ਇੱਕ ਅਜੀਬ ਜਿਹਾ ਡਰ ਜਿਹਾ ਸੀ, ਪਤਾ ਨਹੀਂ ਕੋਈ ਜਦੋਂ ਦੀ ਤੂੰ ਗਈ ਸੀ। ਪਰ ਹੁਣ ਮੈਂ ਕੀ ਕਵਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਮੰਮਾ, ਤੁਸੀਂ ਉਹਨਾਂ ਨੂੰ ਕਾਲ ਕਰੋ। ਇਹ ਰਿਸ਼ਤਾ ਟੁੱਟ ਗਿਆ ਨਾ, ਮੈਂ ਕੀ ਮੂੰਹ ਵਿਖਾਉਂਗੀ ਲੋਕਾਂ ਨੂੰ?
ਮੰਨਤ, ਹੋਰ ਤੇ ਨਹੀਂ ਕੋਈ ਗੱਲ?
ਮੰਮਾ, ਐਸੀ ਵੈਸੀ ਕੋਈ ਗੱਲ ਨਹੀਂ ਹੈ, ਪਰ ਇਹ ਰਿਸ਼ਤਾ ਨਹੀਂ ਟੁੱਟਣਾ ਚਾਹੀਦਾ। ਮੇਰਾ ਨਾਂ ਜੁੜਿਆ ਉਹਦੇ ਨਾਲ।
ਅਸੀਂ ਕਦੋਂ ਚਾਹੁੰਦੇ ਹਾਂ ਕਿ ਰਿਸ਼ਤਾ ਟੁੱਟੇ? ਅਕਸਰ ਅਸੀਂ ਵੀ ਦੋ ਸਾਲ ਉਹਨਾਂ ਨਾਲ ਵਰਤੇ ਆ, ਅਸੀਂ ਕਦੋਂ ਕਵਾਂਗੇ ਕਿ ਉਹਦੇ ਨਾਲ ਕੁੜੀ ਸਾਡੀ ਤੁਰੀ ਫਿਰੀ ਆ ਤੇ ਅਸੀਂ ਰਿਸ਼ਤਾ ਤੋੜ ਦਈਏ? ਪਰ ਉਹਨਾਂ ਵਾਲੀ ਵੀ ਇਹ ਚੰਗੀ ਗੱਲ ਨਹੀਂ ਆ। ਪਰ ਕੋਈ
ਉਹ ਕਹਿੰਦਾ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਪਰ ਏਦਾਂ ਕਿਉਂ ਕਰਦਾ ਪਿਆ? ਮੈਂ ਉਹਨੂੰ ਕਦੋਂ ਦੀ ਕਹਿ ਰਹੀ ਹਾਂ, ਪਰ ਉਹ ਮੇਰੀ ਨਹੀਂ ਸੁਣਦਾ।
ਚੱਲ ਕੋਈ ਨਹੀਂ ਮੰਨਤ, ਤੂੰ ਚੁੱਪ ਕਰ, ਮੈਂ ਉਹਦੀ ਮੰਮੀ ਨਾਲ ਗੱਲ ਕਰਦੀ ਆ ਆਪ।
ਨਾ ਮਾਤਾ, ਰੋਣਾ ਤੂੰ ਵੀ। ਕਿਉਂ ਰੋਣ ਡਈ ਆ ਮੰਨਤ? ਚੁੱਪ ਕਰ ਜਾ ਮੇਰੀ ਭੈਣ, ਮੈਂ ਕਰਦਾ ਅਮਨ ਨਾਲ ਗੱਲ।
ਵੀਰ
ਨਹੀਂ ਤੋੜਦਾ ਤੇਰੇ ਨਾਲ ਉਹ ਰਿਸ਼ਤਾ। ਅਸਕਰ ਨੂੰ ਸਾਰਿਆਂ ਨੂੰ ਪਤਾ ਹੈ, ਸਾਡੇ ਘਰ ਆਉਂਦਾ ਜਾਂਦਾ ਰਿਹਾ, ਨਾਲੇ ਉਹ ਕਿਹਨੂੰ ਨਹੀਂ ਪਤਾ ਵੀ ਤੁਹਾਡਾ ਰਿਸ਼ਤਾ ਹੋਇਆ? ਸਾਰਿਆਂ ਨੂੰ ਪਤਾ ਹੈ। ਸਾਰੇ ਘਰ ਦੇ ਵੀ ਮਿਲਦੇ ਰਹੇ ਆ, ਉਹ ਆਪ ਆਉਂਦਾ ਰਿਹਾ ਹੈ, ਤੁਸੀਂ ਇਕੱਠੇ ਘੁੰਮਦੇ ਵੀ ਰਹੇ ਹੋ। ਤੇਰੇ ਨਾਲ ਕੁਝ ਨਹੀਂ ਗਲਤ ਹੋਣ ਦੇਵਾਂਗਾ। ਅਸਕਰ ਨੂੰ ਤੂੰ ਇੱਜ਼ਤ ਹੈ ਸਾਡੇ ਘਰ ਦੀ। ਨਾ ਮੈਂ ਤੇਰੇ ਨਾਲ ਗਲਤ ਹੋਣ ਦੇਣਾ ਤੇ ਨਾ ਹੀ ਮੈਂ ਕਿਸੇ ਹੋਰ ਨਾਲ।
ਕਿਸੇ ਹੋਰ ਨਾਲ?
ਕੁਝ ਨਹੀਂ ਮੰਮੀ, ਸਭ ਕੁਝ ਠੀਕ ਕਰੂੰਗਾ ਹੁਣ ਮੈਂ, ਕੁਝ ਨਹੀਂ ਗਲਤ ਹੋਣ ਦਿੰਦਾ ਮੈਂ।
ਵੀਰੇ, ਤੁਸੀਂ ਗੱਲ ਕਰਿਓ ਉਹਦੇ ਨਾਲ। ਆਖਿਰ ਨਾ ਮੈਂ ਉਹਦੀ ਫਿਆਂਸੇ ਆ। ਦੋ ਸਾਲ ਹੋ ਗਏ ਸਾਡੇ ਇੰਗੇਜਮੈਂਟ ਨੂੰ। ਅੱਜ ਕਿਸੇ ਹੱਕ ਨਾਲ ਉਹਨੂੰ ਮੈਂ ਕਿਹਾ ਸੀਗਾ ਵਿਆਹ ਲਈ। ਕੋਈ ਛੋਟੀ ਮੋਟੀ ਗੱਲ ਤੇ ਨਹੀਂ ਹੈ।
ਨਾ ਮੇਰੀ ਭੈਣ, ਤੂੰ ਬਿਲਕੁਲ ਸਹੀ ਕਿਹਾ ਉਹਨੂੰ, ਤੇਰਾ ਹੱਕ ਬਣਦਾ ਹੀ, ਤੂੰ ਤਾਂ ਕਿਹਾ ਹੈ। ਠੀਕ ਹੈ ਤੂੰ ਆਪਣੀ ਜਗ੍ਹਾ ਵੀ। ਮੈਂ ਕਰੂੰ ਉਹਦੇ ਨਾਲ ਗੱਲ।
ਮੈਂ ਕੋਈ ਖਿਡੌਣਾ ਵਾ? ਇੱਕ ਦਿਨ ਖੇਡ ਗਏ, ਦੂਸਰੇ ਦਿਨ ਖੇਡ ਗਏ, ਤੀਜੇ ਦਿਨ ਸੁੱਟਤਾ। ਵਿਆਹ ਨਹੀਂ ਕਰਾਣਾ।
ਨਹੀਂ ਨਹੀਂ ਮੰਨਤ, ਇੱਥੇ ਬੜੇ ਮੁੰਡੇ ਆ ਜਿਹੜੇ ਇਹੋ ਕੁਛ ਹੀ ਕਰਦੇ ਨੇ। ਬਸ ਉਹਨਾਂ ਨੂੰ ਦੋ ਚਾਰ ਦਿਨ ਵਧੀਆ ਲੱਗਦਾ ਸਾਰਾ ਕੁਝ ਤੇ ਮੁੜ ਕੇ ਫਿਰ ਉਸੇ ਲਾਈਨ ਤੇ ਆ ਜਾਂਦੇ ਨੇ। ਇਹ ਇਕੱਲੇ ਮੁੰਡਿਆਂ ਦੀ ਨਹੀਂ ਗੱਲ, ਇਹ ਰਿਸ਼ਤੇ ਜਿਹੜੇ ਪਰਿਵਾਰਕ ਆ ਨਾ, ਉਹਨਾਂ 'ਚ ਵੀ ਇਹੋ ਕੁਛ ਚੱਲਦਾ ਵਾ। ਤੇ ਤੂੰ ਟੈਨਸ਼ਨ ਨਾ ਲੈ, ਅਸੀਂ ਉਹਨੂੰ ਗੱਲ ਕਰਾਂਗੇ ਕਿ ਸਾਡੀ ਕੁੜੀ ਕੋਈ ਖਿਡੌਣਾ ਥੋੜੀ ਆ ਜਿਹਦੇ ਨਾਲ ਚਾਰ ਦਿਨ ਖੇਡਿਆ ਤੇ ਤੂੰ ਛੱਡ ਦਿੱਤਾ। ਮੁੰਡਿਆਂ ਨੇ ਤੇ ਇੱਕ ਮਤਲਬ ਕੀਤਾ ਹੋਇਆ ਕੰਮ ਕਿ ਚਾਰ ਦਿਨ ਬਸ ਇਹ ਕੁੜੀ ਨਾਲ ਘੁੰਮ ਫਿਰ ਲਿਆ, ਛੱਡ ਦੋ, ਦੂਜੀ ਲੱਭ ਲਓ। ਅਕਸਰ ਇਨਸਾਨ ਆ, ਜ਼ਿੰਦਗੀ ਹੈ, ਇਹ ਦਿਲ ਆ ਕੋਈ ਖਿਡੌਣਾ ਥੋੜੀ ਜਿਹੜਾ ਮਰਜ਼ੀ ਤੋੜ ਜਾਵੇ। ਤੂੰ ਚੁੱਪ ਕਰ ਲੈ ਮੰਨਤ, ਅਸੀਂ ਗੱਲ ਕਰਦੇ ਆ। ਸੇਵਕ, ਸੇਵਕ, ਕਿਹੜੇ ਖਿਆਲਾਂ 'ਚ ਖੋਇਆ ਵਾਂ?
ਹਾਂਜੀ ਮੰਮੀ।
ਮੈਂ ਆਵਾਜ਼ਾਂ ਮਾਰਨ ਦੀ
ਦੱਸੋ।
ਆ ਬਾਹਰ, ਆਪਾਂ ਉਹਨਾਂ ਨਾਲ ਗੱਲ ਕਰੀਏ ਕਿ ਅਸੀਂ ਤੁਹਾਡੇ ਘਰ ਆਉਣਾ ਵਾ। ਇਹ ਥੋੜੀ ਗੱਲ ਆ ਸਾਡੀ ਕੁੜੀ ਨੂੰ ਪ- ਆ ਪਹਿਲਾਂ ਇੰਨਾ ਚਿਰ ਘੁੰਮ ਫਿਰ ਲਿਆ, ਹੁਣ ਕਹਿਦਾ ਵਿਆਹ ਨਹੀਂ ਕਰਾਉਣਾ। ਖੇਡ ਥੋੜੀ ਆ ਕੋਈ।
ਚਲੋ।
ਚਲਾ, ਮੈਂ ਗੱਲ ਕਰਦੀ ਅਮਨ ਨਾਲ ਅੱਜ, ਇਹਨੂੰ ਮੈਂ ਪੁੱਛਦੀ ਆ।